ਕੜਾਕੇ ਦੀ ਠੰਡ ਨੇ ਬਿਲਕੁਲ ਜਨਜੀਵਨ ਅਸਤ ਵਿਅਸਤ ਕਰ ਦਿੱਤਾ ਗਿਆ। ਤੁਸੀਂ ਇਸ ਵੇਲੇ ਅਸੀਂ ਹਾਲ ਬਾਜ਼ਾਰ ਦੇ ਬਾਹਰ ਖੜੇ ਹਾਂ। ਜ਼ਿੰਦਗੀ ਦਾ ਪਹੀਆ ਜਿਹੜਾ ਉਸ ਦੀ ਰਫ਼ਤਾਰ ਰੇਂਗ ਰੇਂਗ ਕੇ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਇਹ ਚੌਂਕ ਭਰਿਆ ਹੁੰਦਾ ਹੈ, ਮਗਰ ਠੰਡ ਕਾਰਨ ਜਿਹੜੇ ਲੋਕ ਨੇ ਘਰੋਂ ਵੀ ਨਹੀਂ ਨਿਕਲ ਰਹੇ। ਤੁਸੀਂ ਤਸਵੀਰਾਂ 'ਚ ਸਾਫ਼ ਦੇਖ ਸਕਦੇ ਹੋ ਕਿ ਟ੍ਰੈਫਿਕ ਵੀ ਬਹੁਤ ਹੀ ਘੱਟ ਹੈ। ਸੋ ਕੜਾਕੇ ਦੀ ਠੰਡ ਹੈ। ਕੱਲ ਦੀ ਗੱਲ ਕਰੀਏ, ਰਾਤ ਦਾ ਤਾਪਮਾਨ ਪੁਆਇੰਟ ਚਾਰ ਡਿਗਰੀ ਸੈਲਸੀਅਸ ਸੀਗਾ। ਸੋ ਸੂਬੇ ਦੇ ਵਿੱਚ ਇਸ ਵੇਲੇ ਕੜਾਕੇ ਦੀ ਠੰਡ ਪੈ ਰਹੀ ਹੈ ਔਰ ਸੰਘਣੀ ਧੁੰਦ ਨੇ ਪੂਰੀ ਤਰ੍ਹਾਂ ਜਨਜੀਵਨ ਅਸਤ ਵਿਅਸਤ ਕਰ ਦਿੱਤਾ ਹੈ। ਤੁਸੀਂ ਦੇਖੋ ਕਿ ਜਿਹੜੇ ਮੁਸਾਫਿਰ ਅੰਮ੍ਰਿਤਸਰ ਆਉਂਦੇ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜੇ ਗੱਲ ਫਸਲਾਂ ਦੀ ਕਰੀਏ ਤੇ ਮੌਸਮ ਦੇ ਨਾਲ ਇਸ ਦਾ ਮਿਲਿਆ ਜੁਲਿਆ ਅਸਰ ਹੈ। ਕੁਝ ਫਸਲਾਂ ਦੇ ਉੱਤੇ ਇਹ ਮੌਸਮ ਬਹੁਤ ਅੱਛਾ ਹੈ, ਕੁਝ ਲਈ ਹੈ ਇਸ ਤਰ੍ਹਾਂ ਦਾ ਪੈਣਾ ਮੌਸਮ ਜਿਹੜਾ ਹੈ ਉਹਨਾਂ ਲਈ ਖਰਾਬ ਹੈ ਮੰਨਿਆ ਜਾਂਦਾ ਹੈ। ਜੇ ਡੇਲੀ ਦੁਕਾਨਦਾਰ ਜਿਹੜੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਠੰਡ ਨੇ ਉਹਨਾਂ ਦੀ ਗਾਹਕੀ ਨੂੰ ਵੀ ਬੜਾ ਫਰਕ ਪਾਇਆ ਹੋਇਆ ਹੈ। ਗਾਹਕ ਵੀ ਉਹਨਾਂ ਦੇ ਦੁਕਾਨ ਤੇ ਪਹੁੰਚ ਨਹੀਂ ਰਿਹਾ, ਘਰੋਂ ਨਹੀਂ ਨਿਕਲ ਰਿਹਾ। ਜ਼ਰੂਰਤ ਜਦੋਂ ਮਹਿਸੂਸ ਹੁੰਦੀ ਹੈ ਕਿ ਜ਼ਰੂਰਤ ਹੀ ਹੈ ਤੇ ਉਹਦੇ ਲਈ ਜ਼ਰੂਰੀ ਹੈ ਤੇ ਉਹਨੇ ਨਿਕਲਣਾ ਹੈ। ਸੋ ਪੁਲਿਸ ਬਾਦਸਤੂਰ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਹੈ, ਆਪਣੀ ਡਿਊਟੀ ਪੂਰੀ ਤਹਿ ਦਿਲੀ ਦੇ ਨਾਲ ਨਿਭਾ ਰਹੀ ਹੈ। ਤੁਸੀਂ ਦੇਖੋ ਕਿ ਚੈਕਿੰਗ ਵੀ ਚੱਲ ਰਹੀ ਹੈ, ਪਰ ਜਿਹੜੀ ਹੈ ਕਿ ਟ੍ਰੈਫਿਕ ਦੇ ਨਾਲ ਜਿਹੜੀ ਠੰਡ ਹੈ ਉਸ ਦੇ ਰੋਕ ਦਿੱਤਾ ਹੈ ਕਾਰੋਬਾਰ ਨੂੰ। ਸੋ ਅਸੀਂ ਲੋਕਾਂ ਕੋਲ ਵੀ ਜਾਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਵਰਮਾ ਜੀ, ਬਹੁਤ ਠੰਡ ਹੈ, ਕੀ ਲੱਗਦਾ ਤੁਹਾਨੂੰ ਕਿ ਇਸ ਦੇ ਨਾਲ ਗਾਹਕੀ ਦੇ ਉੱਤੇ ਲੋਕਾਂ ਦਾ ਨਿਕਲਣਾ ਬਾਹਰ ਕਿਸ ਤਰ੍ਹਾਂ ਦਾ ਲੱਗਦਾ?
ਦੇਖੋ ਜੀ, ਠੰਡ ਤੇ ਜਿਹੜੀ ਹੈ ਤੁਸੀਂ ਵੀ ਦੇਖ ਰਹੇ ਹੋ, ਧੁੰਦ ਬਹੁਤ ਜ਼ਿਆਦਾ ਹੈ। ਜਿਹੜੇ ਸਵੇਰੇ ਅਸੀਂ ਅੱਠ ਵਜੇ ਦੁਕਾਨ ਖੋਲ੍ਹਦੇ ਸੀਗੇ, ਅੱਜ ਕੱਲ੍ਹ ਹੁਣ ਸਵੇਰੇ ਦਸ, ਸਾਢੇ ਦਸ ਵਜੇ ਘਰੋਂ ਆਈਦਾ, ਉਸ ਵੇਲੇ ਵੀ ਧੁੰਦ ਹੁੰਦੀ ਆ। ਔਰ ਅੱਜ ਦਸ ਦਿਨ ਹੋ ਗਏ ਆ, ਸੂਰਜ ਬਿਲਕੁਲ ਨਹੀਂ ਨਿਕਲਿਆ। ਔਰ ਦਿਨੇ ਰਾਤ ਜਿਹੜੀ ਹੈ ਠੰਡ ਦਿਨ ਵੱਧਦੀ ਹੈ, ਦਿਨੇ ਥੋੜ੍ਹਾ ਜਿਹਾ ਫਰਕ ਪੈਂਦਾ, ਪਰ ਉਹਦੇ ਨਾਲ ਰਾਤ ਜਿਹੜੇ ਸੱਤ ਵੱਜਦੇ ਨੇ, ਛੇ ਵੱਜਦੇ ਨੇ ਨਾ, ਉਸ ਵੇਲੇ ਉਹਦੇ ਬਾਅਦ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ। ਆਵਾਜਾਈ ਜਿਹੜੀ ਆ ਬਿਲਕੁਲ ਘੱਟ ਜਾਂਦੀ ਆ। ਅਸੀਂ ਸਵੇਰੇ ਅੱਠ ਵਜੇ ਦੁਕਾਨ ਤੇ ਆਉਂਦੇ ਸੀਗੇ, ਹੁਣ ਸਵੇਰੇ ਸਾਢੇ ਦਸ, ਗਿਆਰਾਂ ਵਜੇ ਦੁਕਾਨ ਤੇ ਆਈਦਾ ਤੇ ਸ਼ਾਮੀ ਸਾਢੇ ਛੇ ਵਜੇ ਚਲੇ ਜਾਈਦਾ। ਉਹ ਇਹ ਕਾਰਨ ਇਸੇ ਕਰਕੇ ਵੀ ਨਾ ਕੋਈ ਗਾਹਕ ਹੈ, ਗਾਹਕ ਨਾ ਹੋਣ ਕਾਰਨ ਕਾਰਨ ਅਸੀਂ ਠੰਡ ਦੇ ਝਾਕਦੇ ਰਹੀਏ, ਇਸ ਕਰਕੇ ਅਸੀਂ ਟਾਈਮ ਨਾਲ ਆਉਂਦੇ ਤੇ ਟਾਈਮ ਨਾਲ ਚਲੇ ਜਾਂਦੇ ਹਾਂ। ਆਵਾਜਾਈ ਜਿਹੜੀ ਆ ਗਾਹਕ ਦੀ ਵੀ ਬਿਲਕੁਲ ਘੱਟ ਹੋ ਗਈ ਆ। ਔਰ ਬੱਚਿਆਂ ਨੂੰ ਇੱਕ ਤੰਗੀ ਬੜੀ ਸੀ, ਚਲੋ ਇਹ ਗੌਰਮੈਂਟ ਨੇ ਕੀਤਾ ਸਕੂਲ ਬੰਦ ਕਰਕੇ ਉਹਨਾਂ ਨੂੰ ਥੋੜ੍ਹੀ ਕੋਈ ਰਾਹਤ ਮਿਲੀ ਹੋਈ ਆ। ਔਰ ਆਮ ਦੁਕਾਨਦਾਰ ਵਾਲਿਆਂ ਨੂੰ ਸਿਰਫ ਗਾਹਕ ਨਾ ਹੋਣ ਕਰਕੇ ਵੀ ਥੋੜ੍ਹੀ ਪਰੇਸ਼ਾਨੀ 'ਚ ਹੈ।
ਬਾਬਾ ਜੀ, ਇਹ ਠੰਡ ਦਾ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਪਿਛਲੇ ਦਸ ਦਿਨਾਂ ਤੋਂ ਸੂਰਜ ਨਹੀਂ ਦੇਖਿਆ ਹੈ, ਤੋਂ ਸੰਘਣੀ ਧੁੰਦ ਵੀ ਪੈਂਦੀ ਪਈ ਹੈ, ਇਹਦਾ ਕੀ ਅਸਰ ਰਹਿੰਦਾ ਫਸਲਾਂ ਦੇ ਉੱਤੇ ਤੁਹਾਡੇ ਮੁਤਾਬਿਕ?
ਦੇਖੋ ਜੀ, ਮੈਂ ਪਿੰਡ ਚੋਂ ਹੀ ਆਉਂਦਾ ਵਾਂ, ਮੇਰਾ ਇੱਥੋਂ ਹਾਲਗੇਟ ਤੋਂ ਦਸ ਕਿਲੋਮੀਟਰ ਦੂਰ ਘਰ ਹੈ। ਉੱਥੇ ਵਿੱਚ ਅਸੀਂ ਦੇਖਿਆ ਵੀ ਜ਼ਿਮੀਂਦਾਰਾਂ ਨੇ ਆਪਣੀ ਕਣਕ ਤੇ ਬੀਜ ਲਈ ਹੋਈ ਆ ਔਰ ਬਹੁਤ ਵਧੀਆ ਮੌਸਮ ਠੀਕ ਆ ਉਹਨਾਂ ਵਾਸਤੇ ਵੀ, ਪਰ ਉਹਦੇ ਵਾਸਤੇ ਸਾਨੂੰ ਥੋੜ੍ਹੀ ਧੁੱਪ ਵੀ ਜ਼ਿਆਦਾ ਜ਼ਰੂਰੀ ਆ। ਵੀ ਇਹ ਨਹੀਂ ਹੈਗਾ ਇੱਕਦਮ ਠੰਡ ਪੈਂਦੀ ਰਹੇ, ਉਹ ਵੀ ਨਹੀਂ, ਫਸਲ ਲਈ ਵਧੀਆ ਤਾਂ ਹੈ ਪਰ ਥੋੜ੍ਹੀ ਧੁੱਪ ਵੀ ਜ਼ਰੂਰੀ ਹੋਣੀ ਚਾਹੀਦੀ ਆ।
ਤੁਸੀਂ ਦੇਖਿਆ ਪਿਛਲੇ ਦਸ ਦਿਨਾਂ ਤੋਂ ਇਹ ਸੂਰਜ ਦਾ ਮਹਾਰਾਜ ਦੇ ਦਰਸ਼ਨ ਨਹੀਂ ਹੋ ਪਾ ਰਹੇ ਨੇ, ਸੰਗ ਬੱਦਲਬਾਈ ਹੈ। ਅੱਜ ਅਨੁਮਾਨ ਹੈ ਕਿ ਬਰਸਾਤ ਹੋ ਸਕਦੀ ਹੈ, ਪਰ ਫਿਰ ਵੀ ਕਿਹਾ ਨਹੀਂ ਜਾ ਸਕਦਾ, ਪਰ ਕਿਹਾ ਹੈ ਕਿ ਇਹ ਬਰਸਾਤ ਹੋ ਸਕਦੀ ਹੈ। ਸੋ ਮੌਸਮ ਨੇ ਪੂਰੀ ਤਰ੍ਹਾਂ ਜਨ ਜੀਵਨ ਨੂੰ ਰੋਕ ਕੇ ਰੱਖ ਦਿੱਤਾ ਹੈ। ਤੁਸੀਂ ਕੀ ਕਹੋਗੇ, ਤੁਸੀਂ ਕਿਸ ਤਰ੍ਹਾਂ ਦਾ ਲੱਗ ਰਿਹਾ? ਸੋ ਮੌਸਮ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜੀਵਨ ਦੇ ਨਾਲ ਨਾਲ ਤੁਸੀਂ ਜੇ ਪਸ਼ੂ ਪੰਛੀਆਂ ਨੂੰ ਦੇਖੋ, ਇਸ ਵੇਲੇ ਆਪਣੇ ਆਲਣੇ ਆਪਣਾ ਜਿਹੜਾ ਦਾਣਾ ਪਾਣੀ ਨਹੀਂ ਚੁਗ ਰਹੇ ਨੇ, ਬੈਠੇ ਹੋਏ ਨੇ, ਸਰਦੀ ਦਾ ਇੰਜੋਏ ਕਰ ਰਹੇ ਨੇ। ਸੰਘਣੀ ਧੁੰਦ ਨੇ ਪੂਰਾ ਜੀਵਨ ਅਸਤ ਵਿਅਸਤ ਕਰ ਦਿੱਤਾ ਹੈ। ਆਉਣ ਵਾਲੇ ਹੋਰ ਕੁਝ ਦਿਨ ਜਿਹੜਾ ਹੈ ਐਸੇ ਤਰ੍ਹਾਂ ਦਾ ਮੌਸਮ ਰਹਿਣ ਦਾ ਅਨੁਮਾਨ ਹੈ ਔਰ ਕੜਕਦੀ ਠੰਡ ਹੈ। ਅਸੀਂ ਇੱਥੇ ਗੱਲ ਕਰਨੇ ਆ, ਭਾਈ ਸਾਹਿਬ, ਤੁਹਾਨੂੰ ਕੀ ਲੱਗ ਰਿਹਾ ਕਿ ਠੰਡ ਦੇ ਨਾਲ ਕੋਈ ਅਸਰ ਪਿਆ ਤੁਹਾਡੇ ਤੇ?
ਖਾਣਾ ਦਾ ਬੜਾ ਅਸਰ ਹੈ ਸਰ ਜੀ, ਗੱਡੀ ਚਲਾਈ ਨਹੀਂ ਜਾ ਰਹੀ ਬਿਲਕੁਲ ਵੀ। ਸਵੇਰੇ ਦਸ ਵਜੇ ਗੱਡੀ ਕੱਢੀ ਦੀ ਹੈ, ਦਿਹਾੜੀ ਪੈਂਦੀ ਨਹੀਂ ਪਈ, ਸੱਤ ਵਜੇ ਘਰ ਚਲੇ ਜਾਂਦੇ ਆ। ਕੰਮ ਬਿਲਕੁਲ ਹੀ, ਟੂਰਿਸਟ ਵੀ ਨਹੀਂ ਆਉਂਦੇ ਆ ਸਰ ਇਸ ਟਾਈਮ। ਹਾਂਜੀ ਸਰ।
ਸੋ ਟੂਰਿਸਟ ਵੀ ਠੰਡ ਕਰਕੇ ਨਹੀਂ ਆ ਰਿਹਾ। ਤੁਸੀਂ ਆਟੋ ਚਾਲਕਾਂ ਦੀ ਵੀ ਜੇ ਗੱਲ ਕਰੀਏ ਤਾਂ ਆਟੋ ਚਾਲਕ ਵੀ ਇਸ ਠੰਡ ਤੋਂ ਕਾਫੀ ਦੋ ਚਾਰ ਹੋ ਰਹੇ ਨੇ। ਉਹਨਾਂ ਨੂੰ ਆਪਣੇ ਰੋਜ਼ਗਾਰ ਰੋਜ਼ ਨਹੀਂ ਮਿਲ ਰਿਹਾ ਹੈ, ਜਿਹੜਾ ਰੋਜ਼ ਉਹ ਲੋਕ ਨਿਕਲਦੇ ਨੇ, ਅੱਜ ਦਸ ਵਜੇ ਤੋਂ ਨਿਕਲ ਰਹੇ ਨੇ ਔਰ ਟਾਈਮ ਸਿਰ ਘਰ ਚਲੇ ਜਾਂਦੇ ਨੇ। ਕਾਰਨ ਇਹੀ ਹੈ ਕਿ ਇਤਨੀ ਸਰਦੀ ਦਾ ਜਿਹੜਾ ਕਾਰਨ ਗਾਹਕ ਵੀ ਨਹੀਂ ਆ ਰਿਹਾ, ਟੂਰਿਸਟ ਜਿਹੜਾ ਪੰਜਾਬ ਦੇ ਵਿੱਚ ਅੰਮ੍ਰਿਤਸਰ ਚ ਪਹੁੰਚਦਾ ਹੈ ਉਹ ਵੀ ਜਿਹੜਾ ਹੈ ਘੱਟ ਆਉਂਦਾ ਹੈ। ਸੋ ਸੂਬੇ 'ਚ ਕੜਾਕੇ ਦੀ ਸਰਦੀ ਪੈ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਔਰ ਇਸ ਤੋਂ ਬਾਅਦ ਸੰਘਣੀ ਧੁੰਦ ਨੇ ਪੂਰੀ ਤਰ੍ਹਾਂ ਸਾਰਾ ਪਹੀਆ, ਜੀਵਨ ਦਾ ਪਹੀਆ ਜਿਹੜਾ ਹੈ, ਉਸ ਦੀ ਰਫ਼ਤਾਰ ਨੂੰ ਕਾਫੀ ਘਟਾ ਦਿੱਤਾ ਹੈ। ਲੋਕ ਇੰਜੋਏ ਕਰ ਰਹੇ ਨੇ, ਅੱਗ ਬਾਲ ਕੇ ਹੱਥ ਸੇਕ ਰਹੇ ਨੇ ਔਰ ਜਿਹੜਾ ਸੂਰਜ ਹੈ ਉਹ ਵੀ ਇਹੀ ਪਿਛਲੇ ਦਿਨਾਂ ਦਸ ਦਿਨਾਂ ਤੋਂ ਇਹ ਸੂਰਜ ਦਾ ਚਮਕਦਾ ਨਹੀਂ ਵੇਖਿਆ। ਦੁਕਾਨਦਾਰ ਵੀ ਇਹ ਆਪਣੀ ਦੁਕਾਨਦਾਰੀ ਤੋਂ ਵੀ ਦੋ ਚਾਰ ਹੋ ਰਹੇ ਨੇ, ਦੁਕਾਨਦਾਰ ਦੁਕਾਨ ਦੇ ਉੱਤੇ ਗਾਹਕ ਨਹੀਂ ਪਹੁੰਚ ਰਿਹਾ। ਕਾਫੀ ਪ੍ਰਭਾਵ ਪਿਆ ਹੈ ਠੰਡ ਦਾ, ਜਿਸ ਕਰਕੇ ਇਹ ਜੀਵਨ ਜਿਹੜਾ ਹੈ ਕੁਝ ਦਿਨ ਆਉਣ ਵਾਲੇ ਕੁਝ ਹੋਰ ਦਿਨ ਐਸੇ ਤਰ੍ਹਾਂ ਰਹਿਣ ਦੀ ਉਮੀਦ ਲਗਾਈ ਜਾ ਸਕਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।